ਭੈਰੋ ਬਾਣੀ ਭਗਤਾ ਕੀ। ਕਬੀਰ ਜੀਉ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਧਨ ਮੇਰੇ ਹਰ ਕੋ ਨਾਉ, ਗਾਂਠ ਨਾ ਬਾਧੋ ਵੇਚ ਨਾ ਖਾਉ। ਰਹਾਉ। ਨਾਉ ਮੇਰੇ ਖੇਤੀ ਨਾਉ ਮੇਰੇ ਬਾਰੀ।
ਹਾਂ, ਧਿਆਨ ਨਾਲ ਮੇਰੇ ਪਦ ਉਚਾਰਨ ਕਰਨਾ। ਕਈ ਵਾਰ ਅਣਜਾਣ ਪੁਣੇ ਚ ਨਾਉ ਮੇਰੀ ਖੇਤੀ, ਨਾਉ ਮੇਰੀ ਬਾਰੀ ਇਸ ਤਰ੍ਹਾਂ ਬੋਲਿਆ ਜਾਂਦਾ ਹੈ। ਨਾਉ ਮੇਰੇ ਖੇਤੀ, ਨਾਉ ਮੇਰੇ ਬਾਰੀ।
ਭਗਤ ਕਰੋ ਜਨ ਸਰਣ ਤੁਮਾਰੀ। ਨਾਉ ਮੇਰੇ ਮਾਇਆ ਨਾਉ ਮੇਰੇ ਪੂੰਜੀ, ਤੁਮਹਿ ਛੋੜ ਜਾਣਹੁ ਨਹੀਂ ਦੂਜੀ।
ਜਾਣੋ ਨਹੀਂ ਦੂਜੀ, ਹਾਹਾ ਨਹੀਂ, ਜਾਣੋ ਨਹੀਂ ਦੂਜੀ।
ਤੁਮਹਿ ਛੋੜ ਜਾਣੋ ਨਹੀਂ ਦੂਜੀ। ਨਾਉ ਮੇਰੇ ਬੰਦਿਪ ਨਾਉ ਮੇਰੇ ਭਾਈ, ਨਾਉ ਮੇਰੇ ਸੰਗ ਅੰਤ ਹੋਇ ਸਖਾਈ। ਮਾਇਆ ਮਹਿ ਜਿਸ ਰਖੈ ਉਦਾਸ, ਕਹਿ ਕਬੀਰ ਹਉ ਤਾ ਕੋ ਦਾਸ।
ਨਾਂਗੇ ਆਵਨ ਨਾਂਗੇ ਜਾਨਾ, ਕੋਇ ਨਾ ਰਹੈ ਰਾਜਾ ਰਾਨਾ। RAM ਰਾਜਾ ਨੌ ਨਿਧ ਮੇਰੈ, ਸੰਪੈ ਹੇਤ ਕਲਤ ਧਨ ਤੇਰੈ।
ਇੱਕ ਲੱਤ ਬੋਲਣਾ, ਗਲਤ ਨਹੀਂ ਬੋਲਣਾ ਇੱਥੇ। ਸੰਪੈ ਹੇਤ, ਇੱਥੇ ਵਿਸਰਾਮ ਹੈ। ਕਲੱਤ ਧਨ ਤੇਰੈ, ਕਲੱਤ ਨਾਮ ਇਸਤਰੀ ਦਾ ਹੁੰਦਾ, ਕਲੱਤਰ।
ਰਹਾਉ। ਆਵਤ ਸੰਗ ਨਾ ਜਾਤ ਸੰਗਾਤੀ, ਕਹਾ ਭਇਓ ਦਰ ਬਾਂਧੇ ਹਾਥੀ। ਲੰਕਾ ਗੜ ਸੋਨੇ ਕਾ ਭਇਆ।
ਲੰਕਾ ਗਾੜ, ਇਹ ਢੱਡੇ ਨਾਲ ਬੋਲਣਾ ਹੈ, ਗਾੜ। ਲੰਕਾ ਗਾੜ ਸੋਨੇ ਕਾ ਭਇਆ।
ਲੰਕਾ ਗੜ ਸੋਨੇ ਕਾ ਭਇਆ, ਮੂਰਖ ਰਾਵਨ ਕਿਆ ਲੈ ਗਿਆ।
ਹਾਂ, ਮੂਰਖ ਰਾਵਣ, ਇੱਥੇ ਵਿਸਰਾਮ ਲਾਉਣਾ ਹੈ। ਕਿਆ ਲੈ ਗਿਆ।
ਕਹਿ ਕਬੀਰ ਕਿਸ ਗੁਣ ਵਿਚਾਰ, ਚਲੇ ਜੁਆਰੀ ਦੋਇ ਹੱਥ ਝਾਰ।
ਮੈਲਾ ਬ੍ਰਹਮਾ ਮੈਲਾ ਇੰਦ, ਰਵ ਮੈਲਾ ਮੈਲਾ ਹੈ ਚੰਦ। ਮੈਲਾ ਮਲਤਾ ਇਹੋ ਸੰਸਾਰ, ਇੱਕ ਹਰ ਨਿਰਮਲ ਜਾ ਕਾ ਅੰਤ ਨ ਪਾਰ। ਰਹਾਉ। ਮੈਲੇ ਬ੍ਰਹਮੰਡਾਇ ਕੈ ਈਸ, ਮੈਲੇ ਬ੍ਰਹਮੰਡਾਇ ਕੈ, ਇੱਥੇ ਵਿਸਰਾਮ, ਈਸ। ਮੈਲੇ ਨਿਸ ਬਾਸੁਰ ਦਿਨ ਤੀਸ, ਇਹ ਮੈਲੇ ਨਿਸ ਬਾਸੁਰ ਇੱਥੇ ਲਾ ਦਿਓ, ਦਿਨ ਤੀਸ।
ਮੈਲਾ ਮੋਤੀ ਮੈਲਾ ਹੀਰ, ਮੈਲਾ ਪਵਨ ਪਾਵਕ ਅਰ ਨੀਰ। ਇਹ ਮੈਲਾ ਇੱਥੇ ਵਿਸਰਾਮ ਠੀਕ ਹੈ। ਮੈਲਾ ਪਵਨ ਪਾਵਕ ਅਰ ਨੀਰ, ਇਹ ਪਵਨ ਪਾਠ ਸੁੱਧ ਪਾਠ ਹੈ।
ਪੌਣ ਕਿ ਪਵਨ?
ਪੱਪਾ ਵਾਵਾ ਨੰਨੇ ਔਂਕੜ ਦੇ ਨਾਲ ਹੁਣ ਛਪਿਆ ਹੋਇਆ ਪੌਨ, ਪ੍ਰਾਤਨ ਸਰੂਪਾਂ ਚ ਪਵਨ ਪਾਠ ਹੈ। ਮੈਲਾ ਵਾਵਾ ਨੰਨੇ ਔਂਕੜ, ਮੈਲਾ ਪਵਨ ਪਾਵਕ ਅਰ ਨੀਰ। ਮੈਲੇ ਸਿਵ ਸ਼ੰਕਰਾ ਮਹੇਸ਼, ਇਹ ਵੀ ਮੈਲੇ ਪਦ ਤੇ ਵਿਸਰਾਮ ਹੈ। ਮੈਲੇ ਸਿੱਧ ਸਾਧਿਕ ਆਰ ਭੇਖ, ਮੈਲੇ ਜੋਗੀ ਜੰਗਮ ਜਟਾ ਸਹੇਤ, ਮੈਲੀ ਕਾਇਆ ਹੰਸ ਸਮੇਤ। ਕਹਿ ਕਬੀਰ ਤੇ ਜਨ ਪਰਵਾਨ, ਨਿਰਮਲ ਤੇ ਜੋ ਰਾਮਹਿ ਜਾਨ। ਨਿਰਮਲ ਤੇ ਇੱਥੇ ਵਿਸਰਾਮ, ਜੋ ਰਾਮਹਿ ਜਾਨ।
ਮਨ ਕਰ ਮੱਕਾ ਕਿਬਲਾ ਕਰ ਦੇਹੀ।
ਹਾਂ, ਕਿਬਲਾ ਉਚਾਰਨ ਕਰਨਾ। ਮਨ ਕਰ ਮੱਕਾ ਕਿਬਲਾ ਕਰ ਦੇਹੀ।
ਬੋਲਣ ਹਾਰ ਪਰਮ ਗੁਰ ਏਹੀ। ਕਹੋ ਰੇ ਮੁੱਲਾ ਬਾਂਗ ਨਿਵਾਜ, ਏਕ ਮਸੀਤ ਦਸੈ ਦਰਵਾਜ।
ਦਸੈ ਪੋਲਾ ਬੋਲਣਾ, ਦਸੈ ਨਹੀਂ ਕਹਿਣਾ। ਏਕ ਮਸੀਤ ਦਸੈ ਦਰਵਾਜ।
ਰਹਾਉ। ਮਿਸ ਮਿਲ ਤਾਮਸ ਭਰਮ ਕਦੂਰੀ, ਪਾਖ ਲੈ ਪੰਚੈ।
ਭਾਖਲੇ ਪੰਚੈ, ਭਾਖਲੇ ਇਸ ਸੰਬੰਧਕ ਹੈ। ਭਾਖਲੇ ਪੰਚੈ ਹੋਏ ਸਬੂਰੀ।
ਪਾਖ ਲੈ ਪੰਚੈ ਹੋਏ ਸਬੂਰੀ। ਹਿੰਦੂ ਤੁਰਕ ਕਾ ਸਾਹਿਬ ਏਕ, ਕਹਿ ਕਰੈ ਮੁੱਲਾ ਕਹਿ ਕਰੈ ਸੇਖ। ਕਹਿ ਕਬੀਰ ਹਉ ਭਇਆ ਦੀਵਾਨਾ, ਮੁਸ ਮੁਸ ਮਨੁਆ ਸਹਿਜ ਸਮਾਨਾ।
ਹਾਂ, ਮੁਸ ਮੁਸ ਮਨੁਆ ਸਹਿਜ ਸਮਾਨਾ।
ਗੰਗਾ ਕੈ ਸੰਗ ਸਲਤਾ ਬਿਗਰੀ।
ਇਹ ਕੇ ਪਾਠ ਸੁੱਧ ਪਾਠ ਹੈ। ਗੰਗਾ ਕੇ ਸੰਗ, ਗੰਗਾ ਕੇ ਸੰਗ ਸਲਤਾ ਬਿਗਰੀ, ਲਾਂ ਦੇ ਨਾਲ ਪਾਠ ਹੈ।
ਗੰਗਾ ਕੇ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਇ ਨਿਬਰੀ। ਬਿਗਰਿਓ ਬਿਗਰਿਓ ਕਬੀਰਾ RAM ਦੁਹਾਈ, ਸਾਚ ਭਇਓ ਆਨ ਕਤਹਿ ਨਾ ਜਾਈ।
ਕਬੀਰਾ,
ਰਹਾਉ। ਚੰਦਨ ਕੈ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਪਾਰਸ ਕੈ ਸੰਗ।
ਇਹ ਵੀ ਕੇ ਪਾਠ ਪ੍ਰਾਥਮਿਕ ਸਰੂਪਾਂ ਚ ਹੈ।
ਪਾਰਸ ਕੇ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੈ ਹੋਏ ਨਿਬਰਿਓ।
ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਣ RAM ਖਿਲੌਣਾ ਜਾਨਾ।
ਲੋਗਨ ਰਾਮ ਖਿਲੌਣਾ ਜਾਨਾ।
ਜੋ ਹਉ ਬੌਰਾ ਤਉ RAM ਤੋਰਾ, ਲੋਗ ਮਰਮ ਕਹਿ ਜਾਣੈ ਮੋਰਾ।
ਲੋਗ ਮਰਮ ਕਹਿ ਜਾਣੈ ਮੋਰਾ।
ਲੋਗ ਮਰਮ ਕਹਿ ਜਾਣੈ ਮੋਰਾ। ਰਹਾਉ। ਤੋਰਉ ਨਾ ਪਾਤੀ ਪੂਜੋ ਨਾ ਦੇਵਾ, RAM ਭਗਤ ਬਿਨ ਨਿਹਫਲ ਸੇਵਾ। ਸਤਿਗੁਰ ਪੂਜੋ ਸਦਾ ਸਦਾ ਮਨਾਵੋ, ਐਸੀ ਸੇਵ ਦਰਗਹਿ ਸੁਖ ਪਾਵੋ। ਲੋਗ ਕਹੈ ਕਬੀਰ ਬੌਰਾਨਾ, ਕਬੀਰ ਕਾ ਮਰਮ RAM ਪਹਿਚਾਨਾ।
ਉਲਟ ਜਾਤ ਕੁਲ ਦੂ ਬਿਸਾਰੀ, ਸੁਨ ਸਹਿਜ ਮਹਿ ਬੁਨਤ ਹਮਾਰੀ। ਹਮਰਾ ਝਗਰਾ ਰਹਾ ਨ ਕੋ, ਪੰਡਿਤ ਮੁੱਲਾ ਛਾਡੇ ਦੋ। ਰਹਾਉ। ਬੁਨ ਬੁਨ ਆਪ ਆਪ ਪਹਿਰਾਵੋ, ਜਹ ਨਹੀਂ ਆਪ ਤਹਾ ਹੋਏ ਗਾਵੋ। ਪੰਡਿਤ ਮੁੱਲਾ ਜੋ ਲਿਖ ਦੀਆ, ਛਾੜ ਚੱਲੇ ਹਮ ਕਛੂ ਨ ਲੀਆ। ਇਹ ਛਾੜ ਚੱਲੇ ਹਮ, ਇੱਥੇ ਵਿਸਰਾਮ ਲਾਉਣਾ, ਕਛੂ ਨ ਲੀਆ। ਹਿਰਦੈ ਇਖਲਾਸ ਨਿਰਖ ਲੈ ਮੀਰਾ, ਆਪ ਖੋਜ ਖੋਜ ਮਿਲੇ ਕਬੀਰਾ।